ਓਕੇ, ਜੀਸਸ ਦੇ ਬਾਰੇ ਚ ਆਪਾਂ ਆਉਂਦੇ ਹਾਂ। ਜਦੋਂ ਜੀਸਸ ਦਾ ਨਾਮ ਆਪਾਂ ਬਾਈਬਲ ਦੇ ਵਿੱਚ ਦੇਖਦੇ ਹਾਂ ਤੇ ਮੈਕਸੀਮਮ ਜੀਸਸ ਕ੍ਰਾਈਸਟ ਨਹੀਂ ਲਿਖਿਆ ਗਿਆ। ਜਦੋਂ ਤੁਸੀਂ ਨਿਊ ਟੈਸਟਾਮੈਂਟ ਪੜ੍ਹਦੇ ਤਾਂ ਉਹਦੇ 'ਚ ਜੀਸਸ ਕ੍ਰਾਈਸਟ ਨਹੀਂ ਲਿਖਿਆ ਗਿਆ। ਉਹਦੇ ਵਿੱਚ ਕੀ ਨੇਮ ਲਿਖਿਆ ਗਿਆ ਆ? ਜਦੋਂ ਪ੍ਰਭੂ ਯਿਸੂ ਮਸੀਹ ਬਦਨ ਵਿੱਚ ਜਿੰਦਾ ਸੀਗੇ ਤਾਂ ਉਦੋਂ ਤੱਕ ਪ੍ਰਭੂ ਯਿਸੂ ਮਸੀਹ ਦਾ ਨਾਮ ਯਿਸੂ ਕਿਹਾ ਗਿਆ ਆ ਜਾਂ ਨਾਸਰਤ ਦਾ ਯਿਸੂ ਕਿਹਾ ਗਿਆ ਆ, ਯਿਸੂ ਨਾਸਰੀ, ਨਾਸਰਤ ਦਾ ਯਿਸੂ, ਜਾਂ ਫਿਰ ਕਈ ਥਾਵਾਂ ਤੇ ਕਿਹਾ ਗਿਆ ਆ ਕਿ ਇਹ ਯੂਸਫ ਦਾ ਪੁੱਤ, ਠੀਕ ਹੈ, son of Yusuf, Jesus of Nazareth, son of Yusuf, son of man. ਤਾਂ ਮਤਲਬ ਉਹਨੂੰ ਕੋਈ ਉਹਦੇ ਨਾਮ ਦੇ ਪਿੱਛੇ ਸ਼ਰਮਾ, ਵਰਮਾ, ਗਿੱਲ, ਡੇਵਿਡ ਵਾਕਰ, ਡੇਵਿਡਸਨ, ਕੁਝ ਇਦਾਂ ਦਾ ਨਹੀਂ ਲਗਾਇਆ ਗਿਆ। ਉੱਥੇ ਇੱਕ ਹੀ ਨਾਮ ਯੂਜ਼ ਕੀਤਾ ਜਾਂਦਾ ਸੀਗਾ। ਉਹ ਨਾਮ ਨੂੰ ਅਗਰ ਉਸ ਵੇਲੇ ਉੱਥੇ ਕੋਈ ਹੋਰ ਵੀ ਉਸ ਨਾਮ ਦਾ ਆ ਤਾਂ ਉਹਦੇ ਨਾਮ ਦੇ ਨਾਲ ਉਹਦੇ ਫਾਦਰ ਦਾ ਨੇਮ ਮੈਂਸ਼ਨ ਕਰ ਦਿੱਤਾ ਜਾਂਦਾ ਸੀ, ਜਾਂ ਫਿਰ ਜਿਹੜਾ ਸੀਗਾ ਉਸ ਨਾਮ ਦੇ ਨਾਲ ਉਹਦੇ ਸ਼ਹਿਰ ਦਾ ਨੇਮ ਜਾਂ ਉਹਦੇ ਧੰਦੇ ਦਾ ਨਾਮ ਜਿਹੜਾ ਸੀ ਉਹ ਸੰਬੋਧਨ ਕਰਕੇ ਕਿਹਾ ਜਾਂਦਾ ਸੀ ਕਿ ਇਹ ਫਲਾਨਾ ਆ। ਓਕੇ, ਹੁਣ ਅਸੀਂ ਕੀ ਕੀਤਾ? ਜਦੋਂ ਪ੍ਰਭੂ ਯਿਸੂ ਮਸੀਹ ਜੀ ਸਲੀਬ ਦੇ ਉੱਤੇ ਚਲੇ ਗਏ, ਬਲੀਦਾਨ ਹੋ ਗਏ, ਫਿਰ ਉਹਨਾਂ ਨੂੰ ਮਸੀਹਾ ਸ਼ਬਦ ਜਿਹੜਾ ਆ ਨਾ ਉਹ ਦਿੱਤਾ ਗਿਆ। ਮਤਲਬ ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਜੀਸਸ ਕ੍ਰਾਈਸਟ, ਫਿਰ ਯਿਸੂ ਮਸੀਹ ਸ਼ਬਦ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਦੇ ਬਲੀਦਾਨ ਹੋਣ ਦੇ ਬਾਅਦ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਯਿਸੂ ਮਸੀਹ ਕਹਿਣਾ ਸ਼ੁਰੂ ਕੀਤਾ ਗਿਆ, क्योंकि हम उस दुनिया में रहते हैं साहिब जिस दुनिया में जीते जी बुराई मिलती है और मरने के बाद हर कोई अच्छा हो जाता है। ਸੋ ਅਸੀਂ ਉਸੇ ਦੁਨੀਆ ਵਿੱਚ ਰਹਿੰਦੇ ਹਾਂ ਜਿਹੜੇ ਜੀਂਦੇ ਜੀ ਢੀਮਾਂ ਮਾਰਦੇ ਆ, ਜੀਂਦੇ ਜੀ ਤੁਹਾਨੂੰ ਬੁਰਾ ਭਲਾ ਕਹਿੰਦੇ ਆ, ਤੇ ਮਰਨ ਦੇ ਬਾਅਦ ਵਿੱਚ ਆਪਣੇ ਵੈਰੀ ਨੂੰ ਵੀ ਕਹਿਣਗੇ ਉਹ ਤਾਂ ਬੜਾ ਚੰਗਾ ਬੰਦਾ ਸੀ, ਉਹਦੇ ਵਿੱਚ ਤਾਂ ਬੜੀਆਂ ਖੂਬੀਆਂ ਸੀ। ਤਾਂ ਠੀਕ ਜਦੋਂ ਪ੍ਰਭੂ ਯਿਸੂ ਮਸੀਹ ਜੀ ਬਲੀਦਾਨ ਹੋ ਗਏ ਤਾਂ ਬਲੀਦਾਨ ਦੇ ਬਾਅਦ ਵਿੱਚ ਉਹਨਾਂ ਨੂੰ ਜੀਸਸ ਕ੍ਰਾਈਸਟ ਕਹਿਣਾ ਸ਼ੁਰੂ ਕੀਤਾ ਗਿਆ, ਯਿਸੂ ਮਸੀਹ ਕਹਿਣਾ ਸ਼ੁਰੂ ਕੀਤਾ ਗਿਆ। ਤੇ ਅਸੀਂ ਕੀ ਕੀਤਾ? ਅਸੀਂ ਮਸੀਹ ਨੂੰ ਮਸੀਹ ਮੰਨਣ ਦੀ ਥਾਂ ਤੇ ਅਸੀਂ ਮਸੀਹ ਬਣ ਗਏ। ਮਤਲਬ ਇੱਕ ਟਾਈਮ ਸੀਗਾ ਕਿ ਵਾਕਈ ਮਸੀਹ ਝੁੰਡ ਬਣ ਗਏ, ਮਤਲਬ ਕਿ ਲੋਕਾਂ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਜੀ ਦੀਆਂ ਟੀਚਿੰਗਸ ਨੂੰ ਫੋਲੋ ਕਰਦੇ ਸੀਗੇ ਉਹਨਾਂ ਨੇ ਉਸ ਝੁੰਡ ਦਾ ਨਾਮ ਰੱਖ ਲਿਆ ਮਸੀਹ ਝੁੰਡ, ਠੀਕ ਹੈ, ਕ੍ਰਿਸਚੀਅਨਸ ਉਹਦਾ ਨਾਮ ਰੱਖ ਲਿਆ। ਪਰ ਹੁਣ ਮੇਨ ਗੱਲ ਕੀ ਆ, ਮੈਨੂੰ ਪਰੇਸ਼ਾਨੀ ਕੋਈ ਨਹੀਂ ਹੈਗੀ ਐਕਚੁਅਲ ਦੇ ਵਿੱਚ, ਪਰੇਸ਼ਾਨ ਹੋਣਾ ਮੇਰਾ ਸੁਭਾਅ ਨਹੀਂ ਆ, ਬਸ ਕੁਛ ਚੀਜ਼ਾਂ ਜਿਹੜੀਆਂ ਘੁੰਮਦੀਆਂ ਰਹਿੰਦੀਆਂ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ, ਹੋਰ ਤਾਂ ਕੋਈ ਗੱਲਬਾਤ ਨਹੀਂ ਹੈਗੀ। ਤਾਂ ਮੈਂ ਤੁਹਾਡੇ ਨਾਲ ਅੱਜ ਇਹ ਗੱਲ ਕਰਨਾ ਚਾਹੁੰਦੀ ਕਿ ਅਸੀਂ ਆਪਣੇ ਨਾਮ ਦੇ ਪਿੱਛੇ ਤਾਂ ਲਾ ਲਿਆ ਮਸੀਹ, ਚਲੋ ਆਪਾਂ ਰਿਟਨ ਵਿੱਚ ਨਹੀਂ ਵੀ ਲਾਇਆ, ਅਸੀਂ ਜਿਹੜਾ ਆ ਉਹ ਸੌਂਗ ਬੜਾ ਲਗਾ ਰਹੇ ਆ ਡੀਜੇ ਵਾਂਗ ਕਿ we are Christian, we are Christian, ਹਨਾ? ਤਾਂ ਮਤਲਬ ਅਸੀਂ ਯਿਸੂ ਦੇ ਦੀਵਾਨੇ ਆ, ਵੀ ਆਰ ਕ੍ਰਿਸਚਨ। ਤਾਂ ਠੀਕ ਹੈ, ਪਾਓ ਭੰਗੜੇ, ਗਾਓ ਗੀਤ, ਬਹੁਤ ਸੋਹਣਾ ਗੀਤ ਵਾਕਿਆ ਹੀ, ਵਾਕਿਆ ਹੀ ਮਤਲਬ ਹਾਲੇਲੂਇਆ ਬੈਂਡ ਨੇ ਸੌਂਗ ਗਾਇਆ ਜ਼ਬਰਦਸਤ। ਪਰ ਪਲੀਜ਼ let me ਨੋ, ਇਹ ਤੁਹਾਡੇ ਤੇ ਜੱਚਦਾ ਆ? ਕੀ ਵਾਕਿਆ ਹੀ ਤੁਸੀਂ ਯਿਸੂ ਦੇ ਦੀਵਾਨੇ ਹੋ? ਪਹਿਲਾਂ ਤਾਂ ਮੈਨੂੰ ਇਹੀ ਜਿਹੜਾ ਹੈ ਨਾ ਜਵਾਬ ਚਾਹੀਦਾ ਆ। ਦੂਜੀ ਗੱਲ, ਤੁਸੀਂ ਵਾਕਿਆ ਹੀ ਕ੍ਰਿਸਚਨ ਜੇ? ਹੈਂ? ਕੋਈ ਹੈਗੇ ਲਾਗੇ ਪਾਸਿਓਂ ਦੀ ਤੁਹਾਡੇ ਲੰਘਿਆ ਉਹ ਸੁਭਾਅ ਕ੍ਰਿਸਚੀਅਨਿਟੀ ਵਾਲਾ? ਤਾਂ ਮਤਲਬ ਤੁਹਾਨੂੰ ਨਹੀਂ ਲੱਗਦਾ ਕਿ ਕਈ ਵਾਰੀ ਅਸੀਂ ਉਸ ਨਾਮ ਨੂੰ ਵੀ ਸਟੈਪ ਡਾਊਨ ਕਰਦੇ ਹਾਂ, ਅਸੀਂ ਉਸ ਨਾਮ ਦੀ, ਉਸ ਸ਼ਬਦ ਦੀ ਵੀ ਤੋਹੀਨ ਕਰਦੇ ਹਾਂ। ਸ਼ਬਦ ਆ ਮਸਹ ਕੀਤਾ ਹੋਇਆ। ਕਾਰ ਦੇ ਉੱਤੇ ਲਿਖਿਆ proud to be Christian, proud to proud to be ਫਲਾਨਾ, ਠੀਕ ਹੈ, ਉਹ ਲਿਖ ਲਿਆ ਤੇ ਕਾਰ ਦੇ ਅੰਦਰ ਕੀ ਹੋ ਰਿਹਾ? ਕਾਰ ਫੜੀ ਗਈ ਨਸ਼ਾ ਵੇਚਦੇ ਆ। ਤੁਹਾਡੇ ਜੀਵਨ ਦੇ ਵਿੱਚ ਵਿਭਚਾਰ, ਤੁਹਾਡੇ ਜੀਵਨ ਦੇ ਵਿੱਚ ਝੂਠ, ਠੱਗੀ, ਹੇਰਾਫੇਰੀ, ਲੜਾਈ ਝਗੜੇ, ਤੇ ਨਾਮ ਅਸੀਂ ਕਹਿ ਰਹੇ ਜੀ ਅਸੀਂ ਯਿਸੂ ਦੇ ਦੀਵਾਨੇ ਆ, ਤੇ ਯਿਸੂ ਮਸੀਹ ਤੇ ਲੜਨਾ ਸਿਖਾਉਂਦਾ ਨਹੀਂ ਪੁੱਤਰਾ। ਯਿਸੂ ਮਸੀਹ ਤਾਂ ਵਿਭਚਾਰ ਨਹੀਂ ਕਰਨਾ ਸਿਖਾਉਂਦੇ ਪ੍ਰਭੂ ਜੀ। ਕੀ ਸਾਡੇ ਵਿੱਚ ਲਾਗੇ ਪਾਸਿਓਂ ਦੀ ਵੀ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਲੰਘੀ ਆ? ਕਿ ਬਸ ਇਹ ਦੇਖਿਆ ਵੀ ਗੋਰੇ ਬੜੇ ਜ਼ਿਆਦਾ ਗਿਣਤੀ ਦੇ ਵਿੱਚ ਆ ਤੇ ਚੱਲ ਵੀ ਬਾਹਰ ਬੂਰ ਨੂੰ ਨਿਕਲ ਜਾਵਾਂਗੇ ਤੇ ਆਪਾਂ ਆਪਣੇ ਨਾਮ ਦੇ ਨਾਲ ਲਾ ਲਈਏ। ਕਈਆਂ ਨੇ ਰਿਟਨ ਵਿੱਚ ਲਾਇਆ, ਮੈਨੂੰ ਰਿਟਨ ਵਿੱਚ ਲਾਇਆ ਹੋਇਆ ਤਾਂ ਕੋਈ ਦਿੱਕਤ ਨਹੀਂ ਆ। ਬਹੁਤ ਸਾਰੇ ਆਦਰਣੀय ਲੋਕੀ ਆ ਜਿਨ੍ਹਾਂ ਦੇ ਨਾਮ ਦੇ ਪਿੱਛੇ ਉਹ ਫੱਬ ਵੀ ਰਿਹਾ ਆ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਉਸ ਚੀਜ਼ ਦੇ ਵਿੱਚ ਢਾਲਿਆ ਆ। ਅਗਰ ਉਹਨਾਂ ਨੇ ਉਸ ਨਾਮ ਨੂੰ ਪਿੱਛੇ ਲਾਇਆ ਆ, ਬਹੁਤ ਸਾਰੇ ਪਾਸਟਰਸ ਆ ਜਿਨ੍ਹਾਂ ਦੇ ਨਾਮ ਦੇ ਪਿੱਛੇ ਮਸੀਹ ਸ਼ਬਦ ਲੱਗਾ ਹੋਇਆ ਆ, ਔਰ ਰੀਅਲੀ ਤੁਸੀਂ ਉਹਨਾਂ ਦੇ ਨੇੜੇ ਜਾ ਕੇ ਦੇਖੋਗੇ ਬਹੁਤ ਹੀ ਸੋਹਣੇ ਉਹਨਾਂ ਦੇ ਕਰੈਕਟਰ ਆ ਔਰ ਬਹੁਤ ਸੋਹਣੀਆਂ ਉਹਨਾਂ ਦੀਆਂ ਆਦਤਾਂ ਆ, ਔਰ ਤੁਹਾਨੂੰ ਉਹਨਾਂ ਦੇ ਨੇੜੇ ਜਾ ਕੇ ਸਿੱਖਣ ਨੂੰ ਮਿਲਦਾ ਆ। ਪਰ ਉਸ ਤੋਂ ਕਿਤੇ ਹੀ ਜ਼ਿਆਦਾ ਲੋਕ ਆ ਜਿਨ੍ਹਾਂ ਨੇ ਆਪਣੇ ਨਾਮ ਦੇ ਪਿੱਛੇ ਨਹੀਂ ਲਾਇਆ, ਪਰ ਉਹ ਚੀਕ ਚੀਕ ਕੇ ਕਹਿੰਦੇ ਕਿ ਅਸੀਂ ਉਹ ਆ, ਠੀਕ ਹੈ, ਜਿੱਦਾਂ ਕਿ ਅਸੀਂ ਹਾਲੇਲੂਇਆ ਵਾਲੇ ਆ। ਬਹੁਤ ਅੱਛੀ ਗੱਲ ਆ, ਆਪਾਂ ਹਾਲੇਲੂਇਆ ਵਾਲੇ ਹੀ ਆ, ਇਹਦੇ 'ਚ ਕੋਈ ਗੱਲ ਨਹੀਂ ਆ, ਪਰ ਹਾਲੇਲੂਇਆ ਵਾਲੇ ਬਣ ਜਾਓ ਨਾ ਪਲੀਜ਼। ਚੱਕਰ ਤੇ ਇਹ ਆ ਨਾ, ਬਣ ਜਾਓ। ਕਹਿਣ ਦੇ ਨਾਲ ਨਹੀਂ ਆ ਹਾਲੇਲੂਇਆ ਵਾਲੇ, ਕਹਿਣ ਦੇ ਨਾਲ ਤੇ ਤੁਸੀਂ ਜੋ ਮਰਜ਼ੀ ਤੁਸੀਂ ਕਹਿ ਦੋਗੇ, ਮੂੰਹ ਜ਼ਬਾਨੀ ਤੁਸੀਂ ਕਹਿ ਦੋਗੇ ਅਸੀਂ ਪ੍ਰਧਾਨ ਮੰਤਰੀ ਆ ਤੇ ਤੁਸੀਂ ਪ੍ਰਧਾਨ ਮੰਤਰੀ ਬਣ ਜਾਓਗੇ। ਮੂੰਹ ਦੇ ਨਾਲ ਤੁਸੀਂ ਕਹਿ ਦੋ ਮੈਂ ਬੜਾ ਵੱਡਾ ਸਾਇੰਟਿਸਟ ਹਾਂ ਤੇ ਤੁਸੀਂ ਸਾਇੰਟਿਸਟ ਥੋੜੀ ਬਣ ਜਾਓਗੇ। ਤੁਸੀਂ ਮੂੰਹ ਜ਼ਬਾਨੀ ਕਹਿ ਦੋਗੇ ਮੈਂ ਬੜਾ ਵੱਡਾ ਮਕੈਨਿਕ ਆ ਤੇ ਤੁਸੀਂ ਮਕੈਨਿਕ ਥੋੜੀ ਬਣ ਜਾਓਗੇ। ਤੁਸੀਂ ਕਹੋ ਨਾ, ਤੁਸੀਂ ਕਰਕੇ ਵਿਖਾਓ।
ਤੁਹਾਡਾ ਤਖੱਲੁਸ ਜਿਹੜਾ ਆ ਨਾ, ਉਹ ਤੁਹਾਡੇ ਐਕਸ਼ਨਸ ਬਿਆਨ ਕਰਨ, ਲੋਕੀ ਤੁਹਾਨੂੰ ਤਖੱਲੁਸ ਦੇਣ। ਤੁਸੀਂ ਆਪੇ ਤਖੱਲੁਸ ਨਾ ਲਵੋ, ਲੋਕੀ ਤੁਹਾਡਾ ਤਖੱਲੁਸ ਪਾਉਣ, ਲੋਕੀ ਤੁਹਾਨੂੰ ਇੱਕ ਪੈਨ ਨੇਮ ਦੇਣ, ਤਦ ਮਜ਼ਾ ਆ। ਮਤਲਬ ਅਸੀਂ ਅੱਜ ਤੁਸੀਂ ਮੰਨ ਲਓ ਕਿ ਸਟੇਟਸ ਕੁਛ ਲਾਇਆ, ਠੀਕ ਹੈ, ਅਸੀਂ ਸਟੇਟਸ ਲਾਉਨੇ ਆ ਪਰ ਸਟੇਟਸ ਬਣਾਉਂਦੇ ਨਹੀਂ ਆ। ਸਟੇਟਸ ਲਾਉਣ ਦੇ ਨਾਲੋਂ ਸਟੇਟਸ ਬਣਾਉਣਾ ਸਿੱਖੋ। ਸਟੇਟਸ ਅਸੀਂ ਵੱਡੇ ਵੱਡੇ ਲੋਕਾਂ ਦਾ ਸਟੇਟਸ ਲਗਾ ਲੈਂਦੇ ਆ, ਵੱਡੀਆਂ ਵੱਡੀਆਂ ਗੱਲਾਂ ਦੇ ਸਟੇਟਸ ਲਗਾਉਂਦੇ ਆ। ਹਾਂ ਠੀਕ ਹੈ, ਲਗਾਓ, ਮੈਨੂੰ ਮੈਨੂੰ ਕੀ ਪ੍ਰੋਬਲਮ ਆ, ਤੁਸੀਂ ਕਰਨਾ ਜੋ ਕਰਨਾ, ਪਰ ਮੈਂ ਤਾਂ ਤੁਹਾਨੂੰ ਸਿਰਫ ਇੱਕ ਗੱਲ ਕਹਿੰਨੀ ਆ ਕਿ ਕੁਛ ਸਟੇਟਸ ਬਣਾਓ ਕਿ ਲੋਕੀ ਤੁਹਾਡਾ ਸਟੇਟਸ ਲਾਉਣ, ਸਾਡਾ ਸਟੇਟਸ ਹੋਵੇ ਇੱਕ, ਤੇ ਲੋਕੀ ਉਸ ਸਟੇਟਸ ਨੂੰ ਯੂਜ਼ ਕਰਨ। ਅੱਜ ਅਸੀਂ ਕਿਸੇ ਦੇ ਸਟੇਟਸ ਨੂੰ ਯੂਜ਼ ਕਰਦੇ ਨਾ, ਲੋਕੀ ਸਾਡਾ ਸਟੇਟਸ ਲਗਾਉਣ। ਜੇ ਤੁਸੀਂ ਲੋਕਾਂ ਦਾ ਹੀ ਲਾਈ ਗਏ ਨਾ, ਤੁਸੀਂ ਕਦੀ ਨਹੀਂ ਕੁਛ ਕਰ ਸਕਣਾ। ਤੁਸੀਂ ਆਪਣਾ ਇੱਕ ਸਟੇਟਸ ਬਣਾਓ, ਤੁਸੀਂ ਆਪਣੀ ਇੱਕ ਇੱਕ ਸ਼ਖਸੀਅਤ ਕਾਇਮ ਕਰੋ, ਤੁਸੀਂ ਆਪਣੀ ਪਰਸਨੈਲਿਟੀ ਡਿਵੈਲਪਮੈਂਟ ਕਰੋ, ਤੁਸੀਂ ਆਪਣੇ ਅੰਦਰ ਇੱਕ ਜਾਗਰੂਕਤਾ ਲੈ ਕੇ ਆਓ। ਠੀਕ ਹੈ, ਅਸੀਂ ਹਰ ਚੀਜ਼ ਤੋਂ ਸਿੱਖਦੇ ਹਾਂ, ਸਿੱਖਣ ਵਾਲਾ ਮਨ ਹੋਣਾ ਚਾਹੀਦਾ ਸਾਨੂੰ। ਸਾਨੂੰ ਹਰ ਚੀਜ਼ ਸਿਖਾਉਂਦੀ ਆ, ਅਸੀਂ ਚਿੜੀਆਂ ਕਾਵਾਂ ਤੋਂ ਵੀ ਸਿੱਖ ਸਕਦੇ ਹਾਂ, ਸਿੱਖਣ ਵਾਲਾ ਮਨ ਹੋਏ, ਪਰ ਸਿੱਖੋ ਤਾਂ ਸਹੀ। ਪਰ ਅਸੀਂ ਸਟੇਟਸ ਲਗਾਤਾ ਕਿਸੇ ਦਾ, ਇਧਰੋਂ ਫੜ ਕੇ ਉਧਰੋਂ ਫੜ ਕੇ ਅਸੀਂ ਸਟੇਟਸ, ਸਾਡਾ ਆਪਣਾ ਸਟੇਟਸ ਕੀ ਆ? ਤਾਂ ਅਸੀਂ ਅਸੀਂ ਸ਼ਬਦ, ਅਸੀਂ ਕਹਿੰਦੇ ਕਿ ਅਸੀਂ ਕ੍ਰਿਸਚਨ, ਅਸੀਂ ਸ਼ਬਦ ਯੂਜ਼ ਕਰਦੇ ਮਸੀਹ, ਇਹ ਇਹ ਤਖੱਲੁਸ ਨੂੰ ਅਸੀਂ ਯੂਜ਼ ਕਰ ਰਹੇ ਹਾਂ। ਵਾਕਈ ਸਾਡੇ ਜੀਵਨ ਦੇ ਵਿੱਚ ਕੁਛ ਇਹੋ ਜਿਹਾ ਹੈਗਾ ਵੀ ਆ? ਮੈਨੂੰ ਵਰਡ ਤੋਂ ਥੋੜੀ ਪ੍ਰੋਬਲਮ ਆ, ਵਰਡ ਤਾਂ ਜਿਹੜਾ ਸ਼ਬਦ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਪਿੱਛੇ ਲੱਗ ਗਿਆ, ਉਹ ਸ਼ਬਦ ਗਲਤ ਕਿੱਦਾਂ ਹੋ ਸਕਦਾ? ਪਹਿਲੀ ਗੱਲ, ਉਹ ਸ਼ਬਦ ਕਦੀ ਗਲਤ ਹੋ ਹੀ ਨਹੀਂ ਸਕਦਾ। ਮਤਲਬ ਉਹ ਤਾਂ ਮਿੱਟੀ ਨੂੰ ਛੂਹ ਜਵੇ ਤਾਂ ਮਿੱਟੀ ਕੁੰਦਨ ਹੋ ਜਾਏ। ਤੇ ਜੇ ਇਸ ਸ਼ਬਦ ਨੂੰ ਚੁਣ ਲਿਆ ਗਿਆ ਪਰਮੇਸ਼ਵਰ ਦੇ ਲਈ, ਪ੍ਰਭੂ ਯਿਸੂ ਮਸੀਹ ਦੇ ਲਈ, ਉਹ ਸ਼ਬਦ ਤਾਂ ਮਤਲਬ ਦੁਨੀਆ ਦਾ ਸਭ ਤੋਂ ਸਾਮਰਥੀ ਸ਼ਬਦ ਬਣ ਗਿਆ ਇਹ, ਜਿਹੜਾ ਜੀਸਸ ਦੇ ਲਈ ਚੁਣ ਲਿਆ ਗਿਆ। ਕ੍ਰਾਈਸਟ ਕਹਿਣਾ, ਅਨੋਇੰਟਡ ਵਨ, ਮਸਹ ਕੀਤਾ ਹੋਇਆ, ਮਸਾਇਆ, ਮਸੀਹਾ, ਇਹ ਸ਼ਬਦ ਚੁਣ ਲਿਆ ਗਿਆ। ਇਹ ਸ਼ਬਦ ਘਟੀਆ ਨਹੀਂ ਆ, ਇਹ ਸ਼ਬਦ ਹੱਦ ਤੋਂ ਵੱਧ ਵਧੀਆ ਆ। ਇਸ ਲਈ ਮੈਂ ਕਹਿੰਨੀ ਆ ਕਿ ਡਰੋ ਇਸ ਸ਼ਬਦ ਨੂੰ ਯੂਜ਼ ਕਰਨ ਲੱਗਿਆ। ਅਗਰ ਇਸ ਸ਼ਬਦ ਨੂੰ ਯੂਜ਼ ਕਰਨਾ, ਇਸ ਸ਼ਬਦ ਵਰਗੇ ਬਣਨ ਦੀ ਕੋਸ਼ਿਸ਼ ਕਰੋ। ਇਸ ਸ਼ਬਦ ਦਾ ਇਸਤੇਮਾਲ ਕਰੋ ਨਾ, ਇਸ ਸ਼ਬਦ ਵਰਗੇ ਬਣਨ ਦੀ ਕੋਸ਼ਿਸ਼ ਕਰੋ ਕਿ ਮਸਹ ਸਾਡੇ ਜੀਵਨ ਦੇ ਵਿੱਚ ਆਏ ਤੇ ਨਜ਼ਰ ਆਏ।
ਮਸੀਹਾ ਸ਼ਬਦ ਲਾਉਣ ਦੇ ਨਾਲ ਅਸੀਂ ਮਸਾ ਨਹੀਂ ਹੋ ਜਾਂਦੇ। ਤੁਸੀਂ ਅਗਰ ਬਹੁਤ ਮਤਲਬ ਯਿਸੂ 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 ਨਾਮ ਦੀ ਤਸਬੀਹ ਫੇਰੀ ਜਾਂਦੇ ਆ, ਤੁਸੀਂ ਰੋਜ਼ਰੀ ਫੇਰੀ ਜਾਂਦੇ ਆ, ਯਿਸੂ ਯਿਸੂ ਨਾਮ ਦੀ ਮਾਲਾ ਫੇਰੀ ਜਾਂਦੇ ਆ, ਮਣਕੇ ਤੇ ਮਣਕਾ ਸਿੱਟੀ ਜਾਂਦੇ, ਸਾਰੇ ਪੋਟੇ ਘਸਾ ਲਏ, ਜੀਭ ਘਸ ਗਈ ਯਿਸੂ ਯਿਸੂ ਕਰਦੇ, ਪਰ ਆਦਤਾਂ ਨਹੀਂ ਬਦਲੀਆਂ, ਮਨ ਨਹੀਂ ਬਦਲਿਆ, ਤੇ ਕੀ ਫਾਇਦਾ ਹੋਇਆ? ਫਿਰ ਤਾਂ ਮਜ਼ਾਕ ਬਣਾ ਦਿੱਤਾ ਨਾ ਅਸੀਂ ਪਰਮੇਸ਼ਵਰ ਦੇ ਨਾਮ ਦਾ ਵੀ। ਫਿਰ ਤਾਂ ਅਸੀਂ ਮਤਲਬ ਲੋਕਾਂ ਦੇ ਵਿੱਚ ਉਹ ਚੀਜ਼, ਲੋਕੀ ਸਾਨੂੰ ਕਹਿੰਦੇ ਅੱਛਾ ਇਹ ਹੁੰਦੇ ਆ, ਏਦਾਂ ਦੇ ਹੁੰਦੇ ਆ ਇਹ ਇਹ ਲੋਕੀ, ਤਾਂ ਮਤਲਬ ਗਲਤ ਆ। ਸੋ ਸਾਨੂੰ ਨਾ ਕੁਛ ਚੀਜ਼ਾਂ ਦੀ ਮਾਨ ਮਰਿਆਦਾ ਜਿਹੜੀ ਆ ਉਹ ਸਮਝਣੀ ਹੋਊਗੀ। ਓਕੇ, ਮੈਨੂੰ ਮੈਨੂੰ ਜਿਹੜੀਆਂ ਚੀਜ਼ਾਂ ਗਲਤ ਲੱਗਦੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚੱਲ ਇੱਕ ਇੱਕ ਅੱਧੀ ਕਰਦੇ ਹਾਂ। ਇੱਕ ਇੱਕ ਲੜਕਾ ਪਿਛਲੇ ਦਿਨਾਂ 'ਚ ਮੈਨੂੰ ਮਿਲਣ ਵਾਸਤੇ ਆਇਆ। ਮੈਂ ਉਹਨੂੰ ਪਾਸਟਰ ਇਸ ਲਈ ਨਹੀਂ ਕਹਿ ਰਹੀ, ਉਹਨੇ ਆਪਣੇ ਆਪ ਨੂੰ ਵਿਚਾਰੇ ਨੇ ਪਾਸਟਰ ਕਿਹਾ ਸੀਗਾ, ਠੀਕ ਹੈ। ਮਤਲਬ ਮੈਂ ਤਾਂ ਕਹਿੰਦੀ ਹੁੰਦੀ ਤੁਸੀਂ ਮੈਨੂੰ ਵੀ ਸਿਸਟਰ ਹੀ ਕਹਿ ਲਓ ਭਰਾਵਾ, ਪਾਸਟਰ ਕਹਿਣ ਨੂੰ ਰਹਿਣ ਦਿਓ, ਕਿਉਂਕਿ ਇਹ ਸ਼ਬਦ ਤੋਂ ਦਾ ਬੋਝ ਨਾ ਤਾਂ ਮੇਰੇ ਤੋਂ ਚੱਕ ਹੁੰਦਾ ਜੇ ਤੇ ਨਾ ਮੈਨੂੰ। ਤਾਂ ਉਹ ਮੇਰੇ ਕੋਲੇ ਆਇਆ ਤੇ ਉਹਨੇ ਮੈਨੂੰ ਕਿਹਾ ਕਿ ਪਾਸਟਰ ਜੀ ਮੈਂ ਪਾਸਟਰ ਹਾਂ। ਤੇ ਮੈਂ ਕਿਹਾ ਵੀ welcome pastor ਜੀ, ਬੈਠੋ, ਦੱਸੋ ਅਸੀਂ ਆਪ ਜੀ ਦੀ ਕੀ ਖਿਦਮਤ ਕਰ ਸਕਦੇ ਹਾਂ। ਚਲੋ ਉਹਨੇ ਵਿਚਾਰੇ ਨੇ ਆਪਣੀ ਗੱਲਬਾਤ ਜੋ ਵੀ ਸੀ ਸ਼ੇਅਰ ਕੀਤੀ। ਤਾਂ ਪਹਿਲੀ ਗੱਲ ਮੈਨੂੰ ਉਹਦੀ ਗੱਲਬਾਤ ਦੇ ਵਿੱਚੋਂ, ਉਹਦੀਆਂ ਵਾਈਬ੍ਰੇਸ਼ਨਸ ਦੇ ਵਿੱਚੋਂ ਮੈਨੂੰ ਬਿਲਕੁਲ ਵੀ ਉਹਦੀ ਲਾਈਫ ਦੇ ਵਿੱਚ ਪ੍ਰੇਅਰ ਫੀਲ ਨਹੀਂ ਹੋਈ। ਤੇ ਜਦੋਂ ਪੁੱਛਿਆ ਗਿਆ ਤੇ ਵਾਕਈ ਉਹਦੀ ਲਾਈਫ ਦੇ ਵਿੱਚ ਪ੍ਰੇਅਰ ਨਹੀਂ ਸੀ। ਹੋਰ ਸਾਰੀਆਂ ਹੀ ਚੀਜ਼ਾਂ ਛੱਡੋ ਤੁਸੀਂ, ਬਹੁਤ ਚੀਜ਼ਾਂ ਸੀਗੀਆਂ ਉਹਦੀਆਂ ਗੱਲਾਂ ਬਾਤਾਂ ਵਿੱਚ, ਮੈਂ ਨਹੀਂ ਉਹ ਗੱਲਾਂ ਕਰਨੀਆਂ, ਪਰ ਮੈਂ ਮੈਂ ਸਿਰਫ ਉਹ ਗੱਲ ਕਰਦੀ ਜੋ ਨਜ਼ਰ ਆਉਂਦੀ ਆ। ਹੁਣ ਉਹ ਪਾਸਟਰ ਜੀ ਆ, ਤੁਹਾਨੂੰ ਪਤਾ ਉਹਦੇ ਉਹਦਾ ਇੰਨੇ ਜ਼ਿਆਦਾ ਮੈਲੇ ਕੱਪੜੇ ਸੀਗੇ, ਬਹੁਤ ਜ਼ਿਆਦਾ ਮੈਲੇ ਸੀਗੇ ਉਹਦੇ ਕੱਪੜੇ, ਗੰਦੇ ਸੀ, ਵਾਈਟ ਸ਼ਰਟ ਸੀਗੀ ਪਰ ਬਹੁਤ ਜ਼ਿਆਦਾ ਗੰਦੀ ਸੀਗੀ। ਤੇ ਉਹ ਕਹਿੰਦਾ ਸੀਗਾ ਕਿ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਇਵੈਂਜਲਿਜ਼ਮ ਕਰਨ ਦੇ ਲਈ ਜਾਂਦਾ ਹਾਂ। ਤਾਂ ਪਰ ਮੈਨੂੰ ਲੱਗਦਾ ਸੀਗਾ ਇੱਦਾਂ ਕਿ ਜਿਹੜੇ ਪਾਸਟਰ ਜੀ ਹੁੰਦੇ ਆ ਉਹਨਾਂ ਨੂੰ ਇੱਦਾਂ ਹੋਣਾ ਚਾਹੀਦਾ ਆ ਵੀ ਆਪਾਂ ਨੂੰ ਆਪਣੇ ਕੱਪੜਿਆਂ ਵੱਲ ਵੀ ਗੌਰ ਕਰਨਾ ਪੈਣਾ ਆ, ਕਿਉਂਕਿ ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਉਹਨੇ ਬ੍ਰਾਂਡਡ ਨਹੀਂ ਪਾਏ ਸੀ, ਸਮਝਣ ਦੀ ਕੋਸ਼ਿਸ਼ ਕਰਿਓ। ਮੈਂ ਇਹ ਕਹਿੰਦੀ ਆ ਕਿ ਜੇ ਆਪਾਂ ਪਾਸਟਰ ਜੀ ਆ, ਆਪਣਾ ਆਪਣੀ ਲੁੱਕ ਜਿਹੜੀ ਆ ਨਾ ਉਹ ਅਪੀਅਰੈਂਸ ਵੀ ਸਾਡੀ ਉੱਦਾਂ ਦੀ ਹੋਣੀ ਚਾਹੀਦੀ ਆ ਕਿ ਹਾਂ ਵੀ ਆਪਾਂ ਪਾਸਟਰ ਆ। ਹੁਣ ਮਤਲਬ ਬਰੱਸ਼ ਨਹੀਂ ਕੀਤਾ ਹੋਇਆ, ਤੇ ਦੰਦਾਂ ਦੇ ਵਿੱਚ ਖਾਣਾ ਫਸਿਆ ਆ। I'm really very sorry, ਮੈਂ ਬਹੁਤ ਸੌਰੀ ਫੀਲ ਕਰਦੀ ਪਹਿਲਾਂ ਹੀ ਇਸ ਚੀਜ਼ ਤੋਂ, ਮੈਨੂੰ ਸੰਗ ਲੱਗਦੀ ਇਹ ਗੱਲਾਂ ਕਰਨ ਨੂੰ, ਪਰ ਮਤਲਬ ਤੁਸੀਂ ਤਾਂ ਮੇਰਾ ਆਪਣਾ ਪਰਿਵਾਰ ਹੋ ਨਾ, ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਤਾਂ ਮੈਨੂੰ ਉਹ ਚੀਜ਼ ਨੇ ਡਿਸਟਰਬ ਕੀਤਾ ਕਿ ਇਹਨੇ ਇਹਨੂੰ ਪਤਾ ਸੀਗਾ ਕਿ ਮੈਂ ਮੈਂ ਜਾ ਰਿਹਾ ਹਾਂ ਕਿਤੇ, ਹਨਾ, ਤੇ ਫਿਰ ਇਹ ਵੀ ਪਤਾ ਸੀਗਾ ਕਿ ਮੈਂ ਆਪਣੇ ਆਪ ਨੂੰ ਪਾਸਟਰ ਸਮਝਦਾ ਆ। ਤੇ ਜਦੋਂ ਮੈਂ ਉਹਨਾਂ ਨਾਲ ਗੱਲ ਕਰ ਰਹੀ ਸੀ, ਹਨਾ, ਮੈਨੂੰ ਕੁਛ ਜਿਹਾ ਇੱਦਾਂ ਹੋਣ ਡਿਆ ਸੀਗਾ ਵੀ ਇਹਨੂੰ ਚਾਹੀਦਾ ਸੀਗਾ ਕਿ ਬਰੱਸ਼ ਕਰਕੇ ਆਉਂਦਾ, ਇਹਨੂੰ ਚਾਹੀਦਾ ਸੀਗਾ ਚੱਲ ਨਹਾਉਣਾ ਨਹੀਂ ਤਾਂ ਕੱਪੜੇ ਸਾਫ਼ ਪਾ ਆਉਂਦਾ। ਤਾਂ ਮਤਲਬ ਉਹਦੇ ਕੱਪੜੇ ਇੰਨੇ ਗੰਦੇ ਸੀਗੇ ਤੇ ਬਹੁਤ ਲੇਜ਼ੀ ਸੀਗਾ ਉਹ, ਸੱਚੀ ਬਹੁਤ ਆਲਸ ਸੀਗਾ ਉਹਦੇ ਦੁਆਲੇ। ਉਹਦਾ ਉਹਦਾ ਜਿਹੜਾ ਬਾਈਬਲ ਵਾਲਾ ਕਵਰ ਸੀਗਾ, ਹਨਾ, ਉਹ ਇੰਨਾ ਜ਼ਿਆਦਾ ਗੰਦਾ ਸੀਗਾ ਨਾ, ਬਹੁਤ ਜ਼ਿਆਦਾ ਗੰਦਾ ਸੀਗਾ। ਈਵਨ ਕਾਲਾ ਝੋਲਾ ਸੀਗਾ, ਪਰ ਉਹਦੇ ਤੇ ਸਬਜ਼ੀ ਦੇ ਦਾਗ ਲੱਗੇ ਹੋਏ ਸੀਗੇ ਉਹਦੇ ਬਾਈਬਲ ਵਾਲੇ ਝੋਲੇ ਤੇ, ਜਿੱਦਾਂ ਮਤਲਬ ਕਿੱਦਾਂ ਮੈਂ ਤੁਹਾਨੂੰ ਐਕਸਪਲੇਨ ਕਰਾਂ। ਤੇ ਜਦੋਂ ਹੁਣ ਉਹ ਫਿਰ ਉਹਦੀ ਪ੍ਰੋਬਲਮ ਕੀ ਸੀ, ਕਹਿੰਦਾ ਕਿ ਮੈਂ ਜਿਹਨੂੰ ਵਚਨ ਸੁਣਾਉਂਦਾ ਆ ਤੇ ਸਿਸਟਰ ਜੀ ਉਹ ਹਨਾ ਮੇਰੀ ਬਾਹਲੀ ਸੁਣਦਾ ਨਹੀਂ। ਵੀ ਮੈਨੂੰ ਇੱਦਾਂ ਲੱਗਾ ਪਰਸਨਲੀ ਵੀ ਉਹ ਸੋਚਦਾ ਹੋਊਗਾ ਵੀ ਮੈਂ ਮੈਂ ਕੀ ਕਰਾਂ, ਇਹਦੀ ਗੱਲ ਮੰਨਾਂ ਕਿ ਨਾ। ਵਚਨ ਤੇ ਸੋਹਣਾ ਹੀ ਆ ਜਿਹੜਾ ਉਹ ਸੁਣਾ ਰਿਹਾ ਆ, ਕਿਉਂਕਿ ਵਚਨ ਤੇ ਉਹ ਬਾਈਬਲ ਚੋਂ ਪੜ੍ਹ ਕੇ ਸੁਣਾਊਗਾ, ਵਚਨ ਤੇ ਸੋਹਣਾ ਹੀ ਆ, ਪਰ ਸਾਨੂੰ ਥੋੜ੍ਹਾ ਜਿਹਾ ਇੱਦਾਂ ਤੇ ਲੱਗਣਾ ਚਾਹੀਦਾ ਨਾ ਕਿ ਵੀ ਸਫਾਈ ਰੱਖਣੀ ਤੇ ਸਾਡਾ ਫਰਜ਼ ਆ ਨਾ, ਚਾਹੇ ਅਸੀਂ ਸਧਾਰਨ ਵਿਸ਼ਵਾਸੀ ਕਿਉਂ ਨਹੀਂ ਆ, ਸਫਾਈ ਰੱਖਣਾ ਤਾਂ ਸਾਡਾ ਫਰਜ਼ ਆ। ਤਾਂ ਸਾਡੀ ਮਤਲਬ ਸਾਡੇ ਕੱਪੜੇ ਸਾਫ਼ ਹੋਣੇ ਚਾਹੀਦੇ ਆ, ਸਾਡੇ ਨੇਲਸ ਜਿਹੜੇ ਆ ਉਹ ਸਾਫ਼ ਹੋਣੇ ਚਾਹੀਦੇ ਆ, ਸਾਡੇ ਸਾਡੇ ਮੂੰਹ ਚੋਂ ਬੈਡ ਸਮੈਲ ਨਾ ਆਏ, ਇਹਨਾਂ ਚੀਜ਼ਾਂ ਦਾ ਸਾਡਾ ਅਗਰ ਬਾਈਬਲ ਬੈਗ ਆ ਉਹਦੀ ਕਲੀਨਿੰਗ। ਤੇ ਜੇ ਅਸੀਂ ਇੰਨੀ ਕੁ ਕਲੀਨਿੰਗ ਵੀ ਨਹੀਂ ਕਰ ਸਕਦੇ, ਫਿਰ ਅਸੀਂ ਹੋਰ ਹੋਰ ਚੀਜ਼ਾਂ ਨੂੰ ਕਿੱਦਾਂ ਮੈਨੇਜ ਕਰੂੰਗੇ? ਮਤਲਬ ਇਹ ਸੀਗੀ ਉਹਦੀ ਪਰਸਨਲ ਕਲੀਨਿੰਗ ਦੀ ਗੱਲ। ਮੈਨੂੰ ਮੈਨੂੰ ਕੋਈ ਦਿੱਕਤ ਨਹੀਂ ਆ ਜੇ ਕਿਸੇ ਨੂੰ ਗੰਦੇ ਰਹਿ ਕੇ ਮਤਲਬ ਸੋਹਣਾ ਲੱਗਦਾ ਆ, ਮੈਨੂੰ ਕੀ ਪ੍ਰੋਬਲਮ ਆ? ਉਹ ਪ੍ਰੋਬਲਮ ਹੋਊਗੀ ਉਹਦੇ ਘਰਦਿਆਂ ਨੂੰ, ਮੈਨੂੰ ਕੋਈ ਪਰੇਸ਼ਾਨੀ ਨਹੀਂ ਆ। ਪਰ ਦੇਖੋ, ਮੈਂ ਇਹ ਗੱਲ ਕਰਦੀ ਕਿ ਇੱਕ ਪਾਸਟਰ ਨੇ ਫਿਰ ਚਰਚ ਵੀ ਤਾਂ ਆਰਗੇਨਾਈਜ਼ ਕਰਨਾ ਹੁੰਦਾ, ਤੇ ਜੇ ਉਹ ਆਪਣੀ ਸ਼ਰਟ ਦੀ ਸਫਾਈ ਦੀ ਧਿਆਨ ਨਹੀਂ ਰੱਖੂਗਾ, ਇੰਨੇ ਗੰਦੇ ਕਾਲਰ ਵਾਲੀ ਉਹਨੇ ਸ਼ਰਟ ਪਾਈ ਆ, ਉਹ ਚੀਜ਼ਾਂ ਗੰਦਾ ਉਹਨੇ ਝੋਲਾ ਫੜਿਆ, ਫਿਰ ਉਹਦੇ ਚਰਚ ਦੇ ਵਿੱਚ ਕਲੀਨਿੰਗ ਕਿੱਦਾਂ ਰਹੂਗੀ? ਜਿਹੜੀ ਬਾਹਰਲੀ ਕਲੀਨਿੰਗ ਆ ਅਗਰ ਅਸੀਂ ਉਹ ਵੀ ਨਹੀਂ ਕਰ ਰਹੇ, ਫਿਰ ਅਸੀਂ ਅੰਦਰਲੀ ਕਲੀਨਿੰਗ ਵੱਲ ਨੂੰ ਕਿੱਦਾਂ ਧਿਆਨ ਦਊਂਗੇ? ਫਿਰ ਸਾਡੇ ਅੰਦਰਲੀ ਲੇਜੀਨੈਸ ਨੂੰ ਅਸੀਂ ਕਿੱਦਾਂ ਦੂਰ ਕਰਾਂਗੇ? ਫਿਰ ਤਾਂ ਮਤਲਬ ਉਹ ਸਲਗਨੈਸ ਆ ਜਾਂਦੀ ਆ ਉਹਨਾਂ ਦੀ ਲਾਈਫ ਦੇ ਵਿੱਚ, ਪੂਰਾ ਦਲਿੱਦਰ। ਤਾਂ ਇਹ ਚੀਜ਼ਾਂ ਅਗਰ ਤੁਸੀਂ ਵੀ ਕਿਸੇ ਕਿਸੇ ਵੀ ਤੁਸੀਂ ਕੰਮ ਦੇ ਵਿੱਚ ਆ, ਤੇ ਸਾਨੂੰ ਚਾਹੀਦਾ ਹੈ ਨਾ ਕਿ ਆਪਾਂ ਕਿਤੇ ਵੀ ਜਾ ਰਹੇ ਆ, ਸਾਡੀ ਅਪੀਅਰੈਂਸ ਜਿਹੜੀ ਆ ਐਟਲੀਸਟ ਜੈਂਟਲ ਹੋਵੇ, ਅਸੀਂ ਸਾਫ਼ ਸੁਥਰੇ ਨਜ਼ਰ ਆਈਏ। ਤੇ ਅਸੀਂ ਜਦੋਂ ਇਹਨਾਂ ਚੀਜ਼ਾਂ ਤੇ ਹੀ ਨਹੀਂ ਗੌਰ ਕਰ ਪਾਉਂਦੇ, ਤੇ ਫਿਰ ਅਸੀਂ ਸ਼ਬਦ ਚੱਕ ਲੈਂਦੇ ਹਾਂ ਮਸੀਹਾ।
ਹਨਾ? ਤੇ ਜਦੋਂ ਆਪਾਂ ਮਸੀਹਾ ਸ਼ਬਦ ਚੱਕ ਕੇ ਤੁਰਦੇ ਆ, ਤੁਹਾਨੂੰ ਪਤਾ ਇਹ ਸ਼ਬਦ ਭਾਰਾ ਕਿੰਨਾ ਆ? ਮਾੜਾ ਬੰਦਾ ਨਹੀਂ ਇਹ ਸ਼ਬਦ ਚੱਕ ਸਕਦਾ, ਮਾੜਾ ਬੰਦਾ ਨਹੀਂ ਚੱਕ ਸਕਦਾ, ਇਨ ਦਾ ਸੈਂਸ ਕਿ ਜਿਹੜਾ ਸਪਿਰਚੁਅਲੀ ਤੇ ਮੈਂਟਲੀ ਵੀਕ ਆ, ਇਹ ਸ਼ਬਦ ਉਹਨਾਂ ਦੇ ਚੱਕਣ ਦੇ ਲਈ ਨਹੀਂ ਆ। ਇਹ ਸ਼ਬਦ ਉਹਨਾਂ ਦੇ ਚੱਕਣ ਦੇ ਲਈ ਆ ਜਿਹੜੇ ਮੈਂਟਲੀ ਤੇ ਸਪਿਰਚੁਅਲੀ ਭਾਈ ਬਹੁਤ ਸਟਰੋਂਗ ਹੋ ਚੁੱਕੇ, ਕਿਉਂਕਿ ਦੇਖੋ ਇਹ ਪ੍ਰਭੂ ਯਿਸੂ ਮਸੀਹ ਆ ਜਿਹੜਾ ਸਾਡੇ ਭਾਰਾਂ ਨੂੰ ਚੱਕ ਕੇ ਸਲੀਬ ਦੇ ਉੱਤੇ ਚੜ੍ਹ ਗਏ ਆ। ਆਪਾਂ ਕਿੱਥੋਂ ਪ੍ਰਭੂ ਯਿਸੂ ਮਸੀਹ ਦਾ ਭਾਰ ਚੱਕ ਲਾਂਗੇ? ਆਪਾਂ ਪ੍ਰਭੂ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ, ਅਸੀਂ ਬਾਈਬਲ ਦੀ ਡਿਫੈਂਸ ਨਹੀਂ ਕਰ ਸਕਦੇ, ਪਰਮੇਸ਼ਵਰ ਦੇ ਵਚਨ ਦੀ ਡਿਫੈਂਸ ਅਸੀਂ ਨਹੀਂ ਕਰ ਸਕਦੇ। ਲੋਕੀ ਤਾਂ ਹਾਲੇਲੂਇਆ ਕਹਿ ਕੇ ਮਜ਼ਾਕ ਉਡਾ ਦਿੰਦੇ ਆ, ਠੀਕ ਹੈ? ਲੋਕੀ ਤਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਮ ਲਿਖ ਕੇ, ਨਾਮ ਲੈ ਕੇ ਗਾਲਾਂ ਕੱਢ ਦਿੰਦੇ ਆ। ਅਸੀਂ ਅਸੀਂ ਕਿੱਥੇ ਕਿੱਥੇ ਅਸੀਂ ਪ੍ਰੋਟੈਕਟ ਕਰਾਂਗੇ ਪ੍ਰਭੂ ਯਿਸੂ ਮਸੀਹ ਦੇ ਨੇਮ ਨੂੰ? ਭਾਈ ਉਹ ਪ੍ਰਭੂ ਹੀ ਆ ਜਿਹੜਾ ਸਾਨੂੰ ਪ੍ਰੋਟੈਕਟ ਕਰ ਸਕਦਾ, ਅਸੀਂ ਪ੍ਰਭੂ ਨੂੰ ਨਹੀਂ ਪ੍ਰੋਟੈਕਟ ਕਰ ਸਕਦੇ। ਪਰਮੇਸ਼ਵਰ ਦਾ ਵਚਨ ਸਾਨੂੰ ਪ੍ਰੋਟੈਕਟ ਕਰ ਸਕਦਾ, ਅਸੀਂ ਪਰਮੇਸ਼ਵਰ ਦੇ ਵਚਨ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ। ਉਹ ਹਰ ਥਾਂ ਹਾਜ਼ਰ ਨਾਜ਼ਰ ਹੋ ਸਕਦਾ, ਅਸੀਂ ਕਿੱਥੇ ਹਰ ਥਾਂ ਹਾਜ਼ਰ ਨਾਜ਼ਰ ਹੋ ਸਕਦੇ ਹਾਂ? ਤਾਂ ਮੇਰਾ ਕਹਿਣ ਦਾ ਮਤਲਬ ਕਿ ਅਸੀਂ ਬਿਨਾਂ ਸਮਝਿਆਂ ਅਸੀਂ ਇਸ ਸ਼ਬਦ ਦਾ ਇਸਤੇਮਾਲ ਨਾ ਕਰੀਏ। ਅਸੀਂ ਬਿਨਾਂ ਮਤਲਬ ਆਪਣਾ ਸੁਧਾਰ ਕੀਤਿਆਂ ਅਸੀਂ ਇਹ ਨਾ ਕਹੀਏ ਕਿ ਅਸੀਂ ਉਹ ਆ, ਅਸੀਂ ਉਹ ਬਣ ਹੀ ਨਹੀਂ ਸਕਦੇ। ਅਸੀਂ ਕਿੱਥੋਂ ਬਣ ਸਕਦੇ ਹਾਂ? ਸਾਡੇ ਅੰਦਰ ਕਿੱਥੇ ਇੰਨੀ ਸਮਝ ਆ, ਕਿੱਥੇ ਇੰਨੀ ਔਕਾਤ ਆ, ਕਿੱਥੇ ਇੰਨੀ ਹੈਸੀਅਤ ਆ ਕਿ ਅਸੀਂ ਐਡਾ ਭਾਰਾ ਸ਼ਬਦ ਜਿਹੜਾ ਆ ਉਹ ਕਹੀਏ ਕਿ ਅਸੀਂ ਆ। ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਜੀ ਮਸੀਹ ਦੇ ਚੇਲੇ ਆ, ਅਸੀਂ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਤੇ ਕਹਿੰਦੀ ਇਹ ਸ਼ਬਦ ਕਹਿਣਾ ਵੀ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਤੇ ਚੱਲਦੇ, ਆਪਣੇ ਆਪ 'ਚ ਇਹ ਵੀ ਬੜਾ ਭਾਰਾ ਜੇ। ਆਪਾਂ ਤੇ ਇਹੀ ਕਹਿ ਲਈਏ ਨਾ ਕਿ ਅਸੀਂ ਤੇ ਜੀ ਕੋਸ਼ਿਸ਼ ਕਰ ਰਹੇ ਹਾਂ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਤੇ ਚੱਲਣ ਦੀ, ਤੇ ਮੇਰੇ ਖਿਆਲ 'ਚ ਇੰਨਾ ਕੁ ਆਪਣੇ ਕੋਲੋਂ ਝੱਲ ਹੋਣਾ, ਇੰਨਾ ਕੁ ਸਹੀ ਆ। ਆਪਣੇ ਕੋਲੋਂ ਲੇਖਾ ਜੋਖਾ ਵੀ ਇੰਨੇ ਕੁ ਸ਼ਬਦ ਦਾ ਦੇ ਹੋਣਾ, ਕਿਉਂਕਿ ਉਹਨੇ ਤਾਂ ਹਰ ਸ਼ਬਦ ਦਾ ਲੇਖਾ ਪੁੱਛਣਾ ਆ, ਹਰ ਇੱਕ ਸ਼ਬਦ ਦਾ, ਜੋ ਵੀ ਅਸੀਂ ਬੋਲਿਆ ਚਾਹੇ ਵਿਅਰਥ ਵਿੱਚ ਬੋਲਿਆ ਉਹਦਾ ਵੀ ਉਹਨੇ ਲੇਖਾ ਪੁੱਛਣਾ। ਤੇ ਜੇ ਆਪਾਂ ਇਹ ਗੱਲ ਕਹਿੰਦੇ ਕਿ ਮੈਂ ਮਸੀਹ ਆ, ਐਡਾ ਵੱਡਾ ਲੇਖਾ ਦੇ ਹੋ ਜਾਊਗਾ? ਐਡਾ ਵੱਡਾ ਲੇਖਾ ਭਾਈ ਆਪਣੇ ਤੋਂ ਤੇ ਦੇ ਨਹੀਂ ਹੋਣਾ। ਤੇ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਕੇ ਇਹ ਸ਼ਬਦ ਚੱਕਿਓ, ਇੱਕ ਇੱਕ ਚੀਜ਼ ਦਾ, ਇੱਕ ਇੱਕ ਅੱਖਰ ਦਾ ਲੇਖਾ ਹੋਣਾ ਆ। ਤਾਂ ਉਹ ਅੱਖਰ ਸੋਚ ਕੇ ਚੁਣਿਓ, ਸੋਚ ਕੇ ਬੋਲਿਓ, ਸੋਚ ਕੇ ਤਖੱਲੁਸ ਇਸਤੇਮਾਲ ਕਰਿਓ ਕਿ ਆਪਣੇ ਕੋਲੋਂ ਇਹ ਗੱਲ ਹੋ ਜੂਗੀ, ਇਹਦਾ ਲੇਖਾ ਦੇ ਹੋ ਜੂਗਾ। ਤੇ ਆਪਣੇ ਕੋਲੋਂ ਇਹ ਔਖਾ ਹੀ ਕੰਮ ਆ, ਇਹ ਇੰਨਾ ਈਜ਼ੀ ਜੌਬ ਨਹੀਂ ਆ ਕਿ ਸਾਡੇ ਕੋਲੋਂ ਐਡਾ ਵੱਡਾ ਲੇਖਾ ਦੇ ਹੋ ਜਾਵੇ।
ਤਾਂ ਬੈਟਰ ਆ ਕਿ ਸਾਡੇ ਐਕਸ਼ਨਸ ਲਾਊਡਰ ਹੋ ਜਾਣ, ਸਾਡੇ ਜਿਹੜੇ ਕੰਮ ਆ ਨਾ ਉਹ ਬਿਆਨ ਕਰਨ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਾਮਯਾਬ ਹੋਣ ਦੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਚੰਗੀ ਸਿੱਖਿਆ ਨੂੰ ਫੋਲੋ ਕਰਨ ਦੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੁਧਰੇ ਹੋਏ ਜੀਵਨ ਦੇ ਵਿੱਚ ਪ੍ਰਵੇਸ਼ ਕਰਨ ਦੀ। ਜੇ ਮੈਂ ਕਹਾਂ ਮੈਂ ਸੁਧਰ ਗਿਆ, ਤੇ ਮੈਂ ਤੇ ਭਾਈ ਨਹੀਂ ਜੇ ਅਜੇ ਤੱਕ ਸੁਧਰਿਆ ਪੂਰਾ। ਮਤਲਬ ਮੈਨੂੰ ਤੇ ਅੱਖਾਂ ਬੰਦ ਕਰਾਂ ਤੇ ਅਜੇ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਨਾ ਉਹ ਚੱਲ ਰਹੀਆਂ ਆ ਜਿਨ੍ਹਾਂ ਨੂੰ ਛੱਡਣ ਦੀ ਜ਼ਰੂਰਤ ਆ। ਮੇਰੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਆ ਜਿਨ੍ਹਾਂ ਨੂੰ ਤਿਆਗਣ ਦੀ ਜ਼ਰੂਰਤ ਆ, ਜਿਨ੍ਹਾਂ ਵਿੱਚੋਂ ਬਾਹਰ ਆਉਣ ਦੀ ਜ਼ਰੂਰਤ ਆ, ਬਹੁਤ ਸਾਰੀਆਂ ਚੀਜ਼ਾਂ ਆ। ਤਾਂ ਮੈਂ ਨਹੀਂ ਕਹਿੰਦੀ ਕਿ ਮੈਂ ਸੁਧਰ ਗਈ ਹਾਂ। ਹਾਂ, ਮੈਂ ਸੁਧਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹਾਂ, ਥੋੜ੍ਹੀ ਥੋੜ੍ਹੀ ਕਰਕੇ, ਥੋੜ੍ਹੀ ਥੋੜ੍ਹੀ ਕਰਕੇ, ਸਹਿੰਦੀ ਸਹਿੰਦੀ ਜਿਹੀ ਕੋਸ਼ਿਸ਼। ਤੇ ਮੇਰੀ ਇਹ ਦੁਆ ਜ਼ਰੂਰ ਹੈ ਕਿ ਪ੍ਰਭੂ ਨਰਮਾਈ ਦੇ ਨਾਲ ਮੇਰਾ ਸੁਧਾਰ ਕਰਿਓ, ਪ੍ਰਭੂ ਕਿਤੇ ਦਬਕਾ ਦੁਬਕਾ ਨਾ ਮਾਰ ਦਿਓ, ਮੇਰੇ ਤੋਂ ਕਿੱਥੇ ਝੱਲ ਹੋਣਾ। ਪ੍ਰਭੂ ਸਾਡੇ ਤੋਂ ਤਾਂ ਤੇਰੀ ਕਿਰਪਾ ਮਸੀਂ ਝੱਲ ਹੁੰਦੀ ਹੈ, ਤੇਰਾ ਕ੍ਰੋਧ ਸਾਡੇ ਤੋਂ ਕਿੱਥੇ ਝੱਲ ਹੋਣਾ। ਤਾਂ ਮਤਲਬ ਤੁਸੀਂ ਅੰਡਰਸਟੈਂਡ ਕਰ ਸਕਦੇ ਆ ਕਿ ਅੱਜ ਅਸੀਂ ਕਿਸ ਵਿਸ਼ੇ ਦੀ ਜਿਹੜੀ ਗੱਲ ਆ ਨਾ ਉਹ ਅਸੀਂ ਕਰ ਰਹੇ ਹਾਂ। ਤਾਂ ਬਹੁਤ ਜ਼ਰੂਰੀ ਆ ਅਸੀਂ ਬੜੀ ਸਮਝ ਦੇ ਨਾਲ, ਬੜਾ ਸੋਚ ਕੇ ਅਸੀਂ ਤਖੱਲੁਸ ਜਿਹੜਾ ਆ, ਅਸੀਂ ਮਸੀਹ ਸ਼ਬਦ ਆਪਣੀ ਪਹਿਚਾਣ ਦੇ ਰੂਪ ਦੇ ਵਿੱਚ, ਮਸੀਹ ਸ਼ਬਦ ਇੱਕ ਸਾਡੀ ਪਹਿਚਾਣ ਆ, ਆਇਡੈਂਟੀਟੀ ਆ। ਤਾਂ ਅਸੀਂ ਇਹਦਾ ਜਿਹੜਾ ਯੂਜ਼ ਆ ਨਾ ਬੜੀ ਸਮਝ ਦੇ ਨਾਲ, ਬੜੀ ਬੁੱਧ ਦੇ ਨਾਲ ਅਸੀਂ ਇਹਦਾ ਜਿਹੜਾ ਯੂਜ਼ ਆ ਕਰਨਾ ਆ। ਦੂਜਾ ਜਿਹੜਾ ਕੁਰਿੰਥੀਆ ਆ, ਸੈਕਿੰਡ ਕੁਰਿੰਥੀਅਨਸ, ਉਹਦਾ ਫਿਫਥ ਚੈਪਟਰ, ਉਹਦੀ ਸੈਵਨਟੀਨ ਵਰਸ ਜਿਹੜੀ ਆ ਉਹਦੇ ਚ ਏਦਾਂ ਲਿਖਿਆ ਆ, ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ, ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਹਨ। ਸੋ ਅਸੀਂ ਇਹ ਆਇਤ ਤਾਂ ਆਲਮੋਸਟ ਸਾਨੂੰ ਅੱਧਿਓਂ ਜ਼ਿਆਦਾ ਲੋਕਾਂ ਨੂੰ ਮੂੰਹ ਜ਼ਬਾਨੀ ਯਾਦ ਆ। ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਛ ਨਵਾਂ ਹੋ ਗਿਆ। ਮਤਲਬ ਕੋਈ ਜਣਾ ਸੈਡ ਆ ਤੇ ਉਹਨੂੰ ਖੁਸ਼ ਕਰਨ ਲਈ ਵੀ ਅਸੀਂ ਕਹਿ ਦਿੰਦੇ ਜੀ ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਛ ਨਵਾਂ ਹੋ ਗਿਆ। ਨਿਊ ਈਅਰ ਆਇਆ ਤਾਂ ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਛ ਨਵਾਂ ਹੋ ਗਿਆ। ਹੋ ਜੀਸਸ, ਕੀ ਵਾਕਿਆ ਹੀ ਪੁਰਾਣੀਆਂ ਗੱਲਾਂ ਬੀਤ ਗਈਆਂ ਹੈ? ਕੀ ਪੁਰਾਣਾ ਸੁਭਾਅ ਸਾਡੇ ਅੰਦਰੋਂ ਬੀਤ ਗਿਆ? ਪੁਰਾਣੀਆਂ ਗੱਲਾਂ, ਸੱਚੀ ਸੱਚੀ ਦੱਸੋ, ਪੁਰਾਣੀਆਂ ਗੱਲਾਂ ਬੀਤ ਗਈਆਂ? ਕੀ ਤੁਹਾਨੂੰ ਸੱਚੀ ਪੁਰਾਣੀਆਂ ਗੱਲਾਂ ਨਹੀਂ ਚੇਤੇ ਆਉਂਦੀਆਂ? ਕੀ ਸੱਚੀ ਕੀਤੇ ਹੋਏ ਪਾਪ ਤੁਹਾਨੂੰ ਚੇਤੇ ਨਹੀਂ ਆਉਂਦੇ? ਕੀ ਸੱਚਮੁੱਚ ਹੀ ਤੁਹਾਨੂੰ ਲੜਾਈਆਂ ਚੇਤੇ ਨਹੀਂ ਆਉਂਦੀਆਂ? ਜੋ ਤੁਹਾਨੂੰ ਲੋਕਾਂ ਨੇ ਗਲਤ ਮਲਤ ਬੋਲਿਆ, ਕੀ ਵਾਕਈ ਤੁਹਾਨੂੰ ਉਹ ਚੇਤੇ ਨਹੀਂ ਆਉਂਦਾ? ਸੱਚ ਸੱਚ ਦੱਸੋ, ਕੀ ਵਾਕਈ ਪੁਰਾਣੀਆਂ ਗੱਲਾਂ ਬੀਤ ਗਈਆਂ? ਕੀ ਅਜੇ ਵੀ ਤੁਸੀਂ ਸੌ ਦੇ ਬਦਲੇ ਸੌ ਹੀ ਨਹੀਂ ਦੇ ਰਹੇ?
ਕੀ ਅਜੇ ਵੀ ਤੁਸੀਂ ਪੰਜ ਸੌ ਵਾਲੇ ਸੂਟ ਦੇ ਬਦਲੇ ਪੰਜ ਸੌ ਵਾਲਾ ਸੂਟ ਨਹੀਂ ਮੋੜ ਰਹੇ ਵੀ ਨਹੀਂ ਨਹੀਂ ਆਪਾਂ ਨਹੀਂ ਹਜ਼ਾਰ ਵਾਲਾ ਦੇਣਾ, ਤੈਨੂੰ ਪਤਾ ਪੰਜ ਸੌ ਵਾਲਾ ਹੀ ਦੇ ਕੇ ਗਈ ਸੀਗੀ। ਕੀ ਵਾਕਿਆ ਪੁਰਾਣੀਆਂ ਗੱਲਾਂ ਬੀਤ ਗਈਆਂ? ਕੀ ਹਾਲੇ ਵੀ ਅਸੀਂ ਕ੍ਰੋਧ ਦੇ ਵੱਟੇ ਕ੍ਰੋਧ ਨਹੀਂ ਕਰਦੇ? ਕੀ ਹਾਲੇ ਵੀ ਜੈਲਸ ਸਾਡੇ ਅੰਦਰ ਨਹੀਂ ਆ? ਕੀ ਅਜੇ ਵੀ ਮਤਲਬ ਉਹ ਸਭ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੀਗੀਆਂ ਵਾਕਿਆ ਹੀ ਬੀਤ ਗਈਆਂ ਆ? ਤਾਂ ਬਾਣੀ ਸਾਨੂੰ ਕੀ ਕਹਿੰਦੀ ਆ? ਸੋ ਜੇ ਕੋਈ, ਜੇ ਕੋਈ, if someone, ਹਮ ਸੋ ਜੇ ਕੋਈ ਮਸੀਹ ਵਿੱਚ ਹੈ, ਜੇ ਕੋਈ, ਹਰ ਕੋਈ ਨਹੀਂ, ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ। ਜੇ ਮਤਲਬ ਉਹਨੇ ਇਹ ਨਹੀਂ ਕਿਹਾ ਜੇ ਕੋਈ ਮਸੀਹ ਹੈ ਤਾਂ, ਜੇ ਕੋਈ ਮਸੀਹ ਵਿੱਚ ਹੈ, if you are following Christianity, ਜੇ ਤੁਸੀਂ ਮਸੀਹਤ ਨੂੰ ਫੋਲੋ ਕਰ ਰਹੇ ਹੋ। So if someone belongs to Christ, ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਆ, ਤਾਂ ਉਹਦਾ ਸੁਭਾਅ ਨਵਾਂ ਹੋਇਆ ਚਾਹੀਦਾ ਆ, ਉਹਦੇ ਅੰਦਰ ਦਇਆ, ਹਲੀਮੀ, ਉਹ ਸਭ ਚੀਜ਼ਾਂ ਹੋਣੀਆਂ ਚਾਹੀਦੀਆਂ, ਨਵੀਂ ਸ੍ਰਿਸ਼ਟ ਹੋ ਜਾਣਾ ਚਾਹੀਦਾ। ਪੁਰਾਣੀਆਂ ਗੱਲਾਂ ਨੂੰ ਤੇ ਉਹ ਚਿੱਤ ਚੇਤੇ ਹੀ ਨਾ ਕਰੇ, ਪੁਰਾਣੀਆਂ ਗੱਲਾਂ ਤੇ ਉਹਦੇ ਅੰਦਰੋਂ ਖਤਮ ਹੀ ਹੋ ਜਾਣ, ਲੜਾਈਆਂ ਝਗੜੇ ਖਤਮ, ਕੰਪੀਟੀਸ਼ਨ ਖਤਮ, ਤੂੰ ਤੂੰ ਮੈਂ ਮੈਂ ਖਤਮ, ਇਹਨੇ ਆਹ ਕਹਿਤਾ ਖਤਮ, ਉਹਨੇ ਆਹ ਕਰਤਾ ਖਤਮ। ਕਰੀ ਜਾਓ ਭਾਈ, ਤੁਸੀਂ ਆਪਣਾ ਲੇਖਾ ਦੇਣਾ ਤੇ ਅਸੀਂ ਆਪਣਾ ਲੇਖਾ ਦੇਣਾ, ਅਸੀਂ ਕਿਹਦੀਆਂ ਕਿਹਦੀਆਂ ਗੱਲਾਂ ਦੇ ਜਵਾਬ ਦੇਵਾਂਗੇ? ਵੀ ਹੁਣ ਅਸੀਂ ਸਾਰਾ ਟਾਈਮ ਲੋਕਾਂ ਦੀਆਂ ਗੱਲਾਂ ਦੇ ਜਵਾਬ ਦੇਣ ਤੇ ਹੀ ਰਹਿ ਜਾਈਏ ਤਾਂ ਅਸੀਂ ਆਪਣੀਆਂ ਗੱਲਾਂ ਨਹੀਂ ਕਰਨੀਆਂ, ਹੈਨਾ? ਤੇ ਮਤਲਬ ਜੇ ਅਸੀਂ ਪ੍ਰੈਜ਼ੈਂਟ ਟਾਈਮ ਦੇ ਵਿੱਚ ਪਾਸਟ ਨੂੰ ਸੋਚੀ ਜਾਵਾਂਗੇ ਤੇ ਪ੍ਰੈਜ਼ੈਂਟ ਟਾਈਮ ਵਿੱਚ ਫਿਊਚਰ ਨੂੰ ਸੋਚੀ ਜਾਵਾਂਗੇ, ਤੇ what about your present? ਤੇ ਤੁਹਾਡਾ ਜਿਹੜਾ ਇਹ ਟਾਈਮ ਚੱਲ ਰਿਹਾ, ਇਹਦਾ ਫਿਰ ਵਿਚਾਰੇ ਦਾ ਕੀ ਬਣੂਗਾ? ਜਾਂ ਇਹਨੇ ਵਿਚਾਰੇ ਨੇ ਪਾਸਟ ਬਣ ਜਾਣਾ ਤੇ ਨੈਕਸਟ ਪ੍ਰੈਜ਼ੈਂਟ ਦੇ ਵਿੱਚ ਫਿਰ ਇਹਨੂੰ ਤੁਸੀਂ ਸੋਚੀ ਜਾਇਓ। ਤਾਂ ਜੇ ਕੋਈ ਮਸੀਹ ਵਿੱਚ ਹੈ ਤਾਂ।